ਪਿਛਲੇ ਲੰਗੀਆਂ ਪੰਚਾਇਤੀ ਚੋਣਾਂ ਵਿੱਚ ਸੁਰਖੀਆਂ ਵਿੱਚ ਰਹੇ ਪਿੰਨ ਹਰਦੌਰ ਕਲਾਂ ਤੋਂ ਇੱਕ ਹੋਰ ਚਰਚਿਤ ਮਾਮਲਾ ਸਾਹਮਣੇ ਆਇਆ ਹੈ ਇਸ ਮਾਮਲੇ ਲੈ ਕੇ ਅੱਜ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਕੁਲਦੀਪ ਸਿੰਘ ਅਤੇ ਬਸਨ ਸਿੰਘ ਵੱਲੋਂ ਕਥਿਤ ਤੌਰ ਤੇ ਦੋਸ਼ ਲਗਾਉਂਦੇ ਇਹ ਕਹੇ ਕਿ ਸਾਡੇ ਪਿੰਨ ਹਰਦੌਰ ਕਲਾਂ ਤੋਂ ਸਰਪੰਚ ਵੱਲੋਂ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਵਾਇਆ ਗਿਆ ਹੈ ਜਦਕਿ ਇਹ 14 ਏਕੜ ਦੇ ਕਰੀਬ ਜ਼ਮੀਨ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਹੈ ਸਰਪੰਚ ਵੱਲੋਂ ਮਨਮਰਜ਼ੀ ਨਾਲ 3 ਏਕੜ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਵਾ ਕੇ ਬਜਾਈ ਕਰਵਾਈ ਗਈ ਹੈ ਇਸੇ ਤਰ੍ਹਾਂ ਪਿੰਡ ਹਰਦੁਰਵਾਲ ਖੁਰਦੇ ਸਰਪੰਚ ਵੱਲੋਂ ਵੀ ਪੰਜਾਬ ਸਿੱਖਿਆ ਵਕਾਸ ਬੁਰਦੀ ਦੀ ਜ਼ਮੀਨ ਦੇ ਢੱਲੇ ਨਾਲ ਕਬਜ਼ਾ ਕਰਕੇ ਪਸ਼ੂਆਂ ਵਾਲਾ ਛੱਡ ਬਣਾਇਆ ਗਿਆ ਹੈ ਇਸ ਮੌਕੇ ਸ਼ਿਕਾਇਤ ਕਰਤਾ ਕੁਲਦੀਪ ਸਿੰਘ ਅਤੇ ਬਸਰ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਸਬੰਧਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਦੋਸ਼ੀਆਂ ਖਿਲਾਫ ਵੰਦੀ ਕਾਰਵਾਈ ਕੀਤੀ ਜਾਵੇ ਮੌਕੇ ਤੇ ਪਹੁੰਚਿਆ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਵੱਲੋਂ ਮੌਕਾ ਦੇਖਿਆ ਗਿਆ ਅਤੇ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਤੱਕ ਪਹੁੰਚਦਾ ਕਰਨ ਦੀ ਗੱਲ ਆਖੀ ਗਈ ਹੈ ਇਸ ਦੇ ਨਾਲ ਹੀ ਜ਼ਮੀਨ ਤੇ ਕਸਤਕਰੇ ਕਿਸਾਨ ਖਬੀਰ ਸਿੰਘ ਨੇ ਕਿਹਾ ਕਿ ਕਰੀਬ 3 ਏਕੜ ਜ਼ਮੀਨ ਤੇ ਉਹ ਕਸਤ ਕਰ ਰਹੇ ਹਨ ਇਹ ਜ਼ਮੀਨ ਉਹਨਾਂ ਦੇ ਪਰਿਵਾਰ ਵੱਲੋਂ ਮਦੂਦਾ ਸਰਪੰਚ ਕੋਲੋਂ ਕਰੀਬ 5 ਲੱਖ ਰੁਪਏ ਦੇਣ ਤੇ ਲਈ ਹੋਈ ਹੈ ਜੇਕਰ ਕੋਈ ਕਾਰਵਾਈ ਹੁੰਦੀ ਹੈ ਤਾਂ ਉਹ ਆਪਣੇ ਬੰਦੇ ਪੈਸੇ ਲੈ ਕੇ ਇਹ ਜ਼ਮੀਨ ਛੱਡਣ ਲਈ ਤਿਆਰ ਹਨ ਇਸ ਨੂੰ ਲੈ ਕੇ ਜਦੋਂ ਦੂਜੀ ਤਿਰ ਸਰਪੰਚ ਜਸਵਿੰਦਰ ਸਿੰਘ ਬਿੱਲਾ ਅਤੇ ਹਰ ਸਿਮਰਤ ਸਿੰਘ ਵੱਲੋਂ ਆਪਣੇ ਤੇ ਲੱਗੇ 200 ਨੂੰ ਬੇਬੁਨਿਆਦ ਦੱਸਦੇ ਹੋਏ ਕਿਹਾ ਕਿ ਜੇਕਰ ਪੰਜਾਬ ਸਿੱਖਿਆ ਵਿਕਾਸ ਬੋਰਡ ਇਸ ਜ਼ਮੀਨ ਤੇ ਕੋਈ ਵੀ ਪ੍ਰੋਜੈਕਟ ਲਗਾਉਂਦੇ ਹਨ ਤਾਂ ਉਹ ਇਹ ਜਗ੍ਹਾ ਛੱਡਣ ਲਈ ਤਿਆਰ ਹਨ ਉਹਨਾਂ ਨੇ ਕਿਹਾ ਕਿ ਇਹ ਦੋ ਸਿਰਫ ਸਿਰਫ ਸਿਆਸੀ ਰੰਜਸ ਤਹਿਤ ਲਗਾਏ ਜਾ ਰਹੇ ਹਨ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ 232 ਬਤਾ 4107 ਕਨਾਲ ਥਾਂ ਜਿਹੜਾ ਜੀ ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ ਮੌਜੂਦਾ ਸਰਪੰਚ ਬਲਜਿੰਦਰ ਕੌਰ ਨੇ ਕੀਤਾ ਜੀ ਕੋਈ ਤਿੰਨ ਕਿੱਲੇਾਂ ਦੇ ਕੁਝ ਉਹ ਸਾਰੀ ਕੀਤੀ ਆ ਸ਼ੈੱਡ ਬਣਾਇਆ ਤੇ ਕੁਝ ਜਸਵਿੰਦਰ ਸਿੰਘ ਦੀ ਸਹਿਯੋਗ ਨਾਲ ਹੋਇਆ ਵੱਡੇ ਪਿੰਡ ਦੇ ਹਰਦੂਰਾਲ ਖੁਰਦੇ ਕਲਾਾਂ ਦੇ ਹਰਦੂਰਾਲ ਕਲਾਾਂ ਦੇ ਸਰਪੰਚ ਜਸਵਿੰਦਰ ਸਿੰਘ ਦੋਵਾਂ ਦੇ ਸਹਿਯੋਗ ਨਾਲ ਆ ਜੀ ਜੋ ਸਾਡੀ ਸ਼ਿਕਾਇਤ ਆ ਬਕਾਇਦਾ ਬੀਪੀਓ ਸਾਹਿਬ ਆਏ ਨੇ ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ ਉਹਨਾਂ ਨੇ ਆਣ ਕੇ ਸਾਰਾ ਵੇਖਿਆ ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਹਾਂਜੀ ਤੇ ਤੇ ਨਜਾਇਜ਼ ਕਬਜ਼ਾ ਹੁੰਦਾ ਜੀ ਹਾਂਜੀ ਕਿਉਂਕਿ ਪੰਚਾਇਤ ਤੇ ਦੀ ਮਾਲਕੀ ਨਹੀਂ ਜੀ ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਆ ਪੰਜਾਬ ਸਿੱਖਿਆ ਵਿਕਾਸ ਬੋਰਡ ਪੰਜਾਬ ਸਿੱਖਿਆ ਵਿਕਾਸ ਬੋਰਡ ਜੀ ਜਮੀਨ ਦਾ ਜੀ ਇਹ ਜ਼ਮੀਨ ਆ ਹਰਦੌਰਵਾਲ ਕਲਾ ਦਾ ਹੀ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ ਉਹਦੇ ਸਰਪੰਚ ਦੇ ਵੱਸ ਹੁੰਦੀ ਆ ਸਾਰੇ ਜ਼ਿੰਮੇਵਾਰ ਸਰਪੰਚ ਦਾ ਹਰਦੌਰਵਾਲ ਕਲਾ ਦਾ ਹੁੰਦਾ ਇਹ ਉਹਦੇ ਕੋਲ ਹੀ ਆ ਤੇ ਜਿੰਨੀ ਜ਼ਮੀਨ ਆ ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਲੋਰ ਕਰਕੇ ਤੇ ਲਾਗੇ ਗਵਾਂਡੀਆਂ ਨੂੰ ਗਹਿਣੇ ਦਿੱਤੀ ਆ ਉਸ ਤਾਮ ਜਿਆ ਬਣਾਇਆ ਹੋਂ ਦਾ ਉਹ ਕਿਦਾਂ ਬਣਾਇਆ ਕਿਦਾਂ ਨਹੀਂ ਬਣਾਇਆ ਨਜਾਇਜ਼ ਕਬਜ਼ਾ ਹੈ ਨਹੀਂ ਅਸਲ 'ਚ ਜਿਹੜੀ ਜਿਹੜੀ ਜ਼ਮੀਨ ਜਿਹੜੀ ਹੈ ਕਿਹੜੇ ਵਿਭਾਗ ਦੀ ਹੈਗੀ ਉਹ ਅੱਗੇ ਦੱਸਿਆ ਗਿਆ ਸਾਰਾ ਕੁਝ ਉਹਨੂੰ ਛੱਡੋ ਸਿੱਖਿਆ ਬਾਗ ਨਹੀਂ ਜਾਂਦੀ ਆ ਸਿੱਖਿਆ ਵਿਕਾਸਪੁਰ ਕਿਹੜਾ ਬਾਗ ਕਾਲ ਰੋੜੀਆ ਅਖੀਰ ਤੇ ਆ ਗਈ ਸਰਪੰਚ ਕੋਲ ਸਰਪੰਚ ਤੇ ਜ਼ਿੰਮੇਵਾਰੀ ਨਹੀਂ ਇਸ ਜ਼ਮੀਨ ਦਾ ਉਹਨਾਂ ਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜਮੀਨਦਾਰਾਂ ਕੋਲੋਂ ਉਹਦੇ ਨਾਲ ਇਨਕੁਆਰੀ ਕਾਰਗਰੋਧ ਤੇ ਲੜੀ ਦੀ ਕਾਰਵਾਈ ਕੀਤੀ ਜਾਏ ਬਸ ਨੰਬਰ ਦਾ ਰਾਜਿੰਦਰ ਸਿੰਘ ਪਿੰਡ ਹਰਦਰਵਾਲ ਕਲਾ ਸਾਨੂੰ ਮੇਰੇ ਆ ਮੈਂਬਰ ਨੇ ਨਾਲ ਖੜੋਤੇ ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਅਸਾਰੀ ਹੋ ਰਹੀ ਹੈ ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਛੋਟੇਰਵਾਲ ਖੁਰਦ ਦੀ ਕਰਾ ਰਹੀ ਹੈ ਇਧਰ ਵੱਡੇ ਪਿੰਡ ਵਾਲਾ ਸਰਪੰਚ ਜਿਸਵਿੰਦਰ ਸਿੰਘ ਜਿਹੜਾ ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ 4 ਲੱਖ ਰੁਪਏ ਲਿਖਤੀ ਲਿਆ 1 ਲੱਖ 20 ਹਜ਼ਾਰ ਰੁਪਏ ਜਿਹੜਾ ਉਹਨੂੰ ਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਵਝਾਈ ਹੈ ਜੋ ਸਾਨੂੰ ਹੁਣ ਪਤਾ ਲੱਗਾ ਇਹ ਸਾਰਾ ਕੰਮ ਜਿਹੜਾ ਇਹ ਸਰਪੰਚਾਂ ਦੀ ਸ਼ੈਅ ਤੇ ਹੋਇਆ ਉਹਨਾਂ ਗੈਰਕਾਨੂੰਨੀ ਕੀਤਾ ਵਾਈਕਾਰਾਂ ਕੋਲੋਂ ਪੈਸੇ ਲੈ ਲੈਨੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮਿਆਂ ਤੋਂ ਬਰਖਾਸਤ ਕਰਾਇਆ ਜਾਵੇ ਕਿਉਂਕਿ ਪਹਿਲਾਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲਾਂ ਹੀ ਅੱਗ ਲਾ ਦਿੱਤੀ 50 ਲੱਖ ਤੋਂ ਬੋਲੀ ਕਰਦਾ ਕਰਦਾ ਇਹ 2 ਕਰੋੜ ਤੇ ਗਿਆ ਸੀ ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਇਹ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਇਆ ਨਹੀਂ ਇਸ ਬੰਦ ਵਿੱਚ ਕਿਸੇ ਤੋਂ ਸਰਕਾਰੀ ਅਧਿਕਾਰੀ ਨੂੰ ਮਤਲਬ ਕੀਤੀ ਅਸੀਂ ਡੀਸੀ ਸਾਹਿਬ ਤੋਂ ਐਡੀਸੀ ਸਾਹਿਬ ਕੋ ਵੀ ਗਏ ਐਸਡੀਐਮ ਸਾਹਿਬ ਕੋ ਵੀ ਗਏ ਮਾਲ ਵਿਭਾਗ ਕੋ ਵੀ ਗਏ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਜਮੀਨ ਹੈ ਅਸੀਂ ਤਾਂ ਸਮਝਦੇ ਹਾਂ ਵੀ ਇਹ ਪੰਚਾਇਤ ਦੀ ਜ਼ਮੀਨ ਹੈ ਪਰ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਆ ਫਿਰ ਅਸੀਂ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ ਉਹਨਾਂ ਦਾ ਧੰਨਵਾਦਿਆ ਕਿ ਉਹ ਅੱਜ ਆਏ ਨੇ ਉਹਨਾਂ ਨੇ ਕਿਹਾ ਅਸੀਂ ਲੜਿੰਦੀ ਕਾਰਵਾਈ ਇਸ ਰਿਪੋਰਟ ਜਿਹੜੀ ਆ ਅਗਲੇਰੀ ਕਾਰਵਾਈ ਲਈ ਮਾਰ ਮਹਿਕਮੇ ਨੂੰ ਦਿਆਂਗੇ ਮਾਰ ਮਹਿਕਮਾ ਨਿਸ਼ਾਨਦੇਹੀ ਕਰਕੇ ਵੇਖੇ ਕਿ ਇਹ ਸਾਰਾ ਮਾਮਲਾ ਕੀ ਆ ਕਿੰਨੇ ਕਬਜ਼ਾ ਕਰਾਇਆ ਵਾ ਕਿੰਨਾ ਨੇ ਪੈਸੇ ਲਏ ਆ ਕਣਕ ਕਿੰਨੇ ਬੀਜੀ ਆ ਇਹ ਸਾਰਾ ਸ਼ੈੱਡ ਕੌਣ ਬਣਾਉਂਦਿਆ ਇਹ ਸਾਰਾ ਕੁਝ ਜਿਹੜਾ ਵਾ ਮਾਰ ਵਿਭਾਗ ਦੇ ਕੋਲ ਚ ਰਹਿ ਜਾਊਗਾ ਕਬੀਰ ਸਿੰਘ ਜੀ ਕਿਹੜਾ ਪਿੰਡ ਆ ਹਰਬਰਵਾਲ ਕਲਾਂ ਕੀ ਮਾਮਲਾ ਜਿਹੜਾ ਜ਼ਮੀਨਦਾਰ ਚੱਲ ਰਿਹਾ ਹੈ ਜ਼ਮੀਨ ਦਾ ਕੋਈ ਮਾਮਲਾ ਨਹੀਂ ਜੀ ਵੈਸੇ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਇਹ ਜਾਣੇ ਸਰਪੰਚ ਜਿਹੜਾ ਮੌਜੂਦਾ ਸਰਪੰਚ ਵੀ ਹੁਣ ਜੀ ਸੁਨਦਰ ਸਿੰਘ ਬਿੱਲਾ ਕਿਹਾ ਉਹ ਭਾਗ ਵਾਲੇ ਤੇ ਘਰ ਹੀ ਆਏ ਨੇ ਉਹ ਕੀ ਕਹਿ ਰਹੇ ਤੁਹਾਨੂੰ ਉਹ ਤੇ ਇਹੋ ਪੁੱਛ ਰਿਹਾ ਜੀ ਵੀ ਜ਼ਮੀਨ ਮਤਲਬ ਕਿਹਦੀ ਆਏ ਮਤਲਬ ਤੇ ਅਸੀਂ ਕਣਕ ਕਿਨੇ ਬੀਜੀ ਆ ਤੇ ਅਸੀਂ ਆਨੇ ਵੀ ਮੈਂ ਲਖਬੀਰ ਸਿੰਘ ਆ ਕਣਕ ਅਸੀਂ ਬੀਜੀ ਆ ਅਸੀਂ ਤੇ ਆਪਣੇ ਪੈਸੇ ਦੇ ਕੇ ਉਹਦੇ ਕੋਲ ਸਰਪੰਚ ਕੋ ਗਹਿਣੇ ਲਈ ਆ ਜੀ ਬਾਕੀ ਕਿੰਨੇ ਪੈਸੇ ਤੇ ਕੋਈ ਅਸੀਂ 520000 ਦਿੱਤਾ ਜੀ ਪਰ ਅੰਕਲ ਜੀ ਬੇਨਤੀ ਇਹਦਾ ਵੀ ਇਹਦਾ ਜਿਹੜਾ ਮਾਲਕ ਹੈ ਉਹ ਸਿੱਖਿਆ ਉਹ ਭਾ ਗਿਆ। ਹਾਂਜੀ ਹਾਂਜੀ। ਕਿ ਸਰਪੰਚ ਕਿਦਾਂ ਮਦਦ ਕਰ ਗਿਆ? ਇਹ ਪਿੰਚਾਇਤ ਦਾ ਜਨਨ ਜੀ ਸਾਨੂੰ ਨਹੀਂ ਇਸ ਗੱਲ ਦਾ ਕੋਈ ਪਤਾ ਵੀ। ਕਿੰਨੇ ਸਮੇਂ ਤੋਂ ਬਾਅਦ ਹੈ? ਸਾਨੂੰ ਤੇ ਵਾਉਂਦਿਆਂ ਨੂੰ ਵਾਅ ਕਾਫੀ ਧਿਰ ਹੋ ਗਈ ਹੈ ਜੀ ਮੇਰੇ ਖਿਆਲ ਚਾਰ ਸਾਲ ਹੋ ਗਏ। ਜ਼ਿਆਦਾ ਹੀ ਹੋ ਗਿਆ। ਚਲੋ ਹਾਂਜੀ ਤੁਸੀਂ ਇਹਨੇ ਲੈ ਲਓ। ਪਰ ਇਹਦਾ ਤੇ ਮਤਲਬ ਜਿਹੜਾ ਉਹ ਸਿੱਖਿਆ ਉਹ ਭਾ ਗਿਆ ਤੇ ਉਹ ਜਾਣੇ ਸਰਪੰਚ ਜਾਣੇ ਜੀ ਜਿਨੇ ਸਾਡੇ ਕੋਲ ਪੈਸੇ ਲੈਣ ਅਹੀਂ ਤੇ ਨਹੀਂ ਕੋਈ ਸਾਨੂੰ ਤਾਂ ਹਾਂ ਦਾ ਕੋਈ ਮੁਖਤਤ ਹੈ ਵਹੀ ਨਹੀਂ ਜੇਕਰ ਸਿੱਖਿਆ ਉਹ ਭਾਰ ਕਾਰਵਾਈ ਕਰਦਾ ਹੈ ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਬਿਲਕੁਲ ਜੀ ਭਾਵੇਂ ਹੁਣੇ ਛਡਾ ਲਨ ਸਾਡੇ ਕੋ ਸਾਡੇ ਪੈਸੇ ਉਹਦੇ ਕੋ ਵਾਪਸ ਕਰਵਾ ਦੇਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ ਅਸੀਂ ਛੱਡਣ ਨੂੰ ਤਿਆਰ ਹਾਂ ਅਸੀਂ ਕਿਹੜਾ ਕਬਜ਼ਾ ਕੀਤਾ ਇਹ ਤੁਸੀਂ ਕੱਲੇ ਲਈਏ ਦੋ ਕਿੱਲੇ ਕੋ ਹੋਰ ਕਿਹਨ ਨਹੀਂ ਅਸੀਂ ਤਿੰਨਾਂ ਭਾਈਆਂ ਨੇ ਲਈਏ ਜੀ ਚਾਰ ਭਰਾਵਾਂ ਦੇ ਚਾਰ ਭਰਾਵਾਂ ਹਾਂ ਜੀ ਤੇ ਇੱਕ ਮਤਲਬ ਗਹਿਣੇ ਲਈ ਹੈ ਕਿ ਠੇਕੇ ਗਹਿਣੀ ਗਹਿਣੀ ਜੀ ਗਹਿੜੇ ਟੋਟਲ ਕਿੰਨੇ ਮਤਲਬ ਪੇਪੜੀ ਜਿਹੜੀ ਤੁਸੀਂ ਦਿੱਤੀ ਉਹਨੂੰ 520000 ਜੀ ਤੇ ਇਹਦਾ ਕੋ ਲਿਖਤੀ ਮ ਬਦ ਸਾਡੇ ਕੋਲ ਆ ਉਹਨੇ ਆਖੇ ਮੈਂ ਪੰਜਾ ਖੋੜ ਕੇ ਆਂਦਾ ਹੀ ਮੈਂ ਘੋਗਿਆ ਤੇ ਅਸੀਂ ਇਤਨਾ ਚੁੱਪ ਕਰਕੇ ਉਹਦੇ ਨਾਲ ਵੀ ਪਿਆਰ ਸੀ ਅਸੀਂ ਫੜਾ ਦਿੱਤੀ ਹਰਸ਼ਮਨ ਸਿੰਘ ਜੀ ਸਾਰੇ ਪਿੰਡ ਵਾਸੀਆਂ ਉੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਤੁਹਾਡੇ ਵੱਲ ਕੋਈ ਨਜਾਇਜ਼ ਕਬਜ਼ੇ ਕੀਤੇ ਗਏ ਜ਼ਮੀਨ ਤੇ ਜਿਹੜੀ ਸਕੂਲ ਦੇ ਨਾਂ ਲੱਗਦੀ ਵੇਖੋ ਆ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂਗਾ ਨਾ ਹੀ ਕੋਈ ਇਸਤੇ ਨਜਾਇਜ਼ ਕਬਜ਼ਾ ਵਾ ਇੱਕ ਬੰਦਾ ਸਰਪੰਚੀ ਹਰ ਚੁੱਕਾ ਵਾ ਉਹਦੇ ਕਾਰਨ ਉਹ ਆਪਣੀ ਛੇੜ ਕੱਢਣ ਲਈ ਝੂਠੇ ਸੱਚੇ ਇਲਜ਼ਾਮ ਲਾ ਰਿਆ ਵਾ ਔਰ ਕੋਈ ਇਹੋ ਜੀ ਗੱਲ ਉਹਦਾ ਪਿੰਡ ਦੀ ਜਿਹੜੀ ਸਰਪੰਚਾ ਬਲਜਿੰਦਰ ਕੌਰ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਤੁਸੀਂ ਉਹਨਾਂ ਦਾ ਕੀ ਲੱਗਦਾ ਮੈਂ ਉਹਨਾਂ ਦਾ ਭਤੀਜਾ ਜੀ ਕੋਈ ਨਾ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ ਕੁਝ ਨਹੀਂ ਹੈਗਾ ਜੇ ਕਿਸੇ ਭੈਣ ਭਰਾ ਨੇ ਕੋਈ ਕੀਤਾ ਵੀ ਆ ਜੇ ਕਿਸੇ ਦਾ ਕੋਈ ਲੱਗੀ ਆ ਤੂੜੀ ਆ ਚਾਹੇ ਉਹ ਜੇ ਵੀ ਸਿੱਖਿਆ ਬੋਰਡ ਦੀ ਹੈ ਜਗ੍ਹਾ ਵਾ ਪੰਜਾਬ ਕਾ ਸਿੱਖਿਆ ਬੋਰਡ ਦਾ ਕੋਈ ਪ੍ਰੋਜੈਕਟ ਆਉਂਦਾ ਤੈਨੂੰ ਤੁਰੰਤ ਖਾਲੀ ਕਰਾ ਦਿੱਤਾ ਜਾਊਗਾ ਬਲਜਿੰਦਰ ਕੌਰ ਸਰਪੰਚ ਸਾਡੀ ਪੰਚਾਇਤ ਸਾਰੀ ਅਸੀਂ ਉਸੇ ਵੇਲੇ ਐਕਸ਼ਨ ਕਰਾ ਕੇ ਕੋਈ ਪ੍ਰੋਜੈਕਟ ਆਉਂਤੇ ਉਸੇ ਵੇਲੇ ਹੀ ਜਗਾ ਖਾਲੀ ਕਰਾਵਾਂਗੇ ਜੋ ਵੀ ਇੱਥੇ ਖਰਚਾ ਲੱਗਦਾ ਸੀ ਉਹ ਵੀ ਲਾਉਣ ਨੂੰ ਨਾਲ ਤੇ ਆਂ ਹਾਂਜੀ ਸਰਪੰਚ ਸਾਹਿਬ ਪਿੰਡ ਵਾਸੀਆਂ ਨੂੰ ਤੁਹਾਡੇ ਤੇ ਇਲਜ਼ਾਮ ਲਾਈ ਆ ਰਹੇ ਆ ਕਿ ਉਹ ਸਿੱਖਿਆ ਵਿਕਾਸ ਮੋਰਦੀ ਜ਼ਮੀਨ ਤੁਹਾਡੇ ਵੱਲੋਂ ਕਿਸੇ ਨੂੰ ਵੰਡ ਦਿੱਤੀ ਇਹ ਕੀ ਮਾਮਲਾ ਪੂਰਾ ਮੈਨੂੰ ਤਾਂ ਸੋ ਵੀ ਮੈਂ ਕਹਣਾ ਦੇਣ ਹੋਗਾ ਜ਼ਮੀਨ ਦੇ ਸਕਦਾ ਮੈਂ ਤੈਨੂੰ ਨਹੀਂ ਦੱਸਦਾ ਸਿੱਖਿਆ ਵਿਭਾਗ ਦੀ ਹੈ ਪੰਚਾਇਤੀ ਮੈਂ ਕੌਣੇ ਦੇਣ ਹੋਗਾ ਜੀ ਮੈਂ ਪਿੰਡ ਮੇਰਾ ਥਾਂ ਯਾਰਾਂ ਕੁਝ ਮਰਲੇ ਪਿੰਡ ਨੂੰ ਜਾ ਕੇ ਪੁੱਛ ਲੋ ਇਲਜ਼ਾਮ ਤਾਂ ਸਿਰਫ ਜਿਹੜੇ ਹਾਰੇ ਆ ਵੋਟਾਂ ਪਈਆਂ ਨਹੀਂ ਆ ਵੋਟਾਂ ਤੋਂ ਹਰ ਗਏ ਨੇ ਤੋ ਐਵੇਂ ਕੋਈ ਨਾ ਕੋਈ ਨਵਾਂ 4 ਮਹੀਨੇ ਹੋ ਗਏ ਸਰਪੰਚ ਮਰਨੇ ਰੋਇ ਤੋ ਨਾ ਮੈਂ ਤੋ ਨਵਾਂ ਆ ਲਿਆ ਆ ਮੁੰਡੇ ਉਹਨੇ ਸਾਰੇ ਇੱਕ ਰਿਟਰਨ ਦੇ ਵਿੱਚ ਇੱਕ ਐਫੇ ਰਿਵਡਾ ਤੋ ਉਹਦੇ ਉਹਦੇ ਚ ਤੁਹਾਡੇ ਕੋਲ ਪਰ ਨਾ ਲਿਖੀਏ ਕਿ ਦਿੱਤੇ ਮੈਂ ਪੈਸੇ ਲਏ 5 ਲੱਖ ਮੈਂ ਕਰੋੜ ਰੁਪਏ ਦੀ ਮੇਰੀ ਜਗ੍ਹਾ ਮੈਂ 5 ਲੱਖ ਮੈਂ ਤੁਹਾਨੂੰ ਸਵੇਰੇ ਹੀ ਦੇ ਦਿੰਦਾ ਮੈਂ ਤੇ ਸਿਖਿਆ ਵਿਭਾਗ ਵਾਲਿਆਂ ਨੂੰ ਕਿਹਾ ਕਿ ਤੁਸੀਂ ਪ੍ਰੋਜੈਕਟ ਲਿਆਓ ਮੈਂ ਸਵੇਰੇਆਂ ਨੂੰ 5 ਲੱਖ ਰੁਪਏ ਦੇ ਦਿੰਦਾ ਮੈਂ ਆ ਮੈਂ ਦੇ ਦਿੱਤਾ ਹੀ ਨਹੀਂ ਗਾ ਗੁਰਚਰਨ ਸਿੰਘ ਸਰਪੰਚ ਹੀ ਮੱਲੀ ਉਹਨੇ ਥਾਂ ਦਿੱਤਾ ਜੀ ਮੈਂ ਤੇ ਦਿੱਤਾ ਹੀ ਨਹੀਂ ਕਿ ਮੈਂ ਕੌਣ ਦੇਣਾ ਮਰਾ ਜੀ ਮਰਾ ਹੀ ਨਹੀਂ ਦੇ ਨਹੀਂ ਸਕਦਾ ਬੌਣ ਵਾਸਤੇ ਦਿੱਤੀ ਆਪਣੀ ਆਪਣੀ ਲਿਖ ਕੇ ਦਿੱਤੀ ਪੈਲੀ ਉਹਨਾਂ ਸਿੱਖਿਆ ਕੋ ਅਗਲੇ ਆਏ ਅਫਸਰਾਂ ਨਾਲ ਕਬ ਜਗਤ ਰਹੀ ਸੇਰੇਵਾ ਦਿੰਦੇ ਆ ਜੀ ਭਈ ਇਹ ਪਹਿਲੇ ਨਾਲ ਉਹ ਦੇ ਕੇ ਉਹਨਾਂ ਨੂੰ ਜੋ ਖਰਚਾ ਉਹਨਾਂ ਨੂੰ ਸੇਰੇ ਹੀ ਦੇ ਕੇ ਦੇ ਦਨ ਆਪਾਂ ਪੈਲੀ ਨਹੀਂ ਦਿੱਤੀ ਪੈਲੀ ਦਿੱਤੀ ਸਰਵਿਸੈਂਸ ਸਰਪੰਚ ਨੇ 15 ਸਾਲ ਪਹਿਲਾਂ ਤੀਜੀ ਸਰਪੰਚੀ ਆ ਅੱਜ ਕਹਿੰਦਾ ਭਾਬਾ ਜਿਹੜੇ ਉਹਨਾਂ ਨੂੰ ਦੋਸ਼ ਲਾਈ ਜਾ ਰਹੇ ਫਿਰ ਬੇਬਨੇ ਆ ਦੇ ਉਹ ਤੁਹਾਨੂੰ ਪਤਾ ਮੇਰੇ ਪਿੰਡ ਚ ਜਾ ਕੇ ਪੁੱਛ ਕੇ ਵੇਖ ਲੋ ਜੀ ਇੱਕ ਬਨੇ ਰਾਜਾ ਇੱਕ ਬਨੇ ਨੰਗੀ ਸਰਪੰਚੀ ਦੁਹਾਰ ਕੇ ਉਹਨਾਂ ਛਿੰਮਦੇ ਹੋਏ ਕਦ ਨਾ ਕੀ ਜੀ ਮੈਂ ਇੰਬਲਾ ਨੂੰ ਗੱਲ ਲਾ ਕੇ ਬੈਠੇ ਬੈਠੇ ਕੰਮ ਕਰਨ ਨਹੀਂ ਦੇਂਦੇ ਕੋਈ ਮਤਾ ਤੱਕ ਪਾਉਣ ਨਹੀਂ ਦੇਂਦੇ ਕੀ ਇੱਕ ਮਾਮੂਲੀ ਜਿਹੀ ਕੰਮੀ ਆ ਨਾ ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ ਮੈਂ ਇੱਥੋਂ ਤੱਕ ਕਿਹਾ ਇਹਨਾਂ ਨੂੰ ਵੀ ਤੁਸੀਂ ਭਾਈ ਅੱਗੇ ਲੱਗ ਜਾਓ ਹਰੇ ਤੋਂ ਵੀ ਗੱਲ ਤੂੰ ਵੀ ਨਾਲ ਆ ਜਾ ਮੈਂਬਰਾਂ ਦੇ ਤੇ ਮੈਂ ਤੁਹਾਡੇ ਮਗਰ ਖਾਨ ਕਰਾਈ ਜਾਓ ਮੇਰੇ ਕੋਲ ਕੰਮ ਕਰੀਗੇ ਇੱਥੇ ਕੀ ਮੜਾ ਕਰਤਾ ਜੂ ਉਹ ਆਂਦੇ ਵੀ ਐਂ ਤਾਂ ਸਸਪੈਂਡ ਕਰਕੇ ਛੱਡਨਾ ਮੈਂ ਜਿੰਨੇ ਮੈਨੂੰ ਬਣਾਇਆ ਨਾ ਗੁਜ਼ਾਮਦਾਨ ਨੇ ਉਹ ਸਸਪੈਂਡ ਨਹੀਂ ਹੋਣਾ ਮਰ ਜਾਓਗੇ ਸਸਪੈਂਡ ਨਹੀਂ ਹੋਣਾ ਮੈਂ ਉਹ ਕੋਈ ਕੋਈ ਗੱਲ ਤੇ ਲਾਓ ਮੇਰੇ ਤੇ ਇਲਜ਼ਾਮ ਤੇ ਲਾਓ ਪਿੰਡ ਵਾਲੇ ਲਾਉਣ ਮੇਰੇ ਤੇ ਮੈਂ ਕਹਿੰਦਾ ਚਾਚਾ ਆਪਦੀ ਜਲਜਾਮ ਲਾਉਂਦੇ ਆ ਜੀ ਕਹਿੰਦਾ ਸਰਪੰਚੀ ਤੇ ਰੰਜੇ ਸ਼ਰੂਨ ਲੈ ਕੇ ਜਿਹੜੀ ਤੁਹਾਡੇ ਜੋ ਕੁਝ ਹੋ ਰਿਹਾ ਜੀ ਪਿੰਡ ਮੇਰੇ ਕੋਲ ਪੁੱਛ ਲੋ ਜਾ ਕੇ ਪਿੰਡ ਵਾਲੇ ਕਿਸੇ ਨੂੰ ਕੋਈ ਮੇਰੇ ਤੇ ਜਾਮਦੇਗਾ ਮੈਂ ਜਿਉਂ ਕਹੋਗੇ ਸੱਜਾ ਭੁਗਤ ਨਹੀਂ ਤੇ ਆਜੀ ਅੱਛਾ ਸਖਿਆ ਬਾਗ ਵਾਲੇ ਭਾਈ ਉਹਨਾਂ ਨੇ ਕਿਹਾ 12 30 ਸਾਲ ਸਾਡੀ ਜਗ੍ਹਾ ਮੰਨ ਕੇ ਬੈਠੇ ਜੇ ਨਾ ਇਹਨੂੰ ਕਿਤੇ ਠੇਕੇ ਦੇ ਸਕਦੇ ਆ ਨਾ ਕਿਸੇ ਨੂੰ ਪੋਸਟਾਂ ਦੇ ਸਕਦੇ ਆ ਉਹ ਅੱਜ ਦੀ ਵਾਉਂਦੇ ਆ ਬਹੁਤ ਚੱਦੀ ਪੁਰਾਣੀ ਵਾਉਂਦੇ ਰਹੀ ਤੇ ਗਿਆਨ ਨੂੰ ਵੀ ਲਿਆਓ ਤੂੰ ਪ੍ਰੋਜੈਕਟ ਲੈ ਆ ਸਵੇਰੇ ਖਾਲੀ ਕਰਾ ਦੇਣੇ ਇਸ ਬਦਲਾ ਹੋਇਆ ਇਹ ਹਜੇ ਤਬਾਦ ਅਹੀਂ ਬਦਲ ਗਈ ਸਰਕਾਰ ਇਹ ਤਬਾਦਲਾ ਹੋਇਆ ਨਹੀਂ ਨਾਲੇ ਮੈਂ ਦੇਣਾ ਜੀ ਮੇਰੀ ਕਰੋੜ ਰੁਪਏ ਦੀ ਜਗ੍ਹਾ ਮੈਂ ਦੇਣਾ ਦੋ ਕੁ ਲੱਖ ਪੀਸੇ ਮੈਂ ਅੱਜ ਪਾਣੀ ਬੰਦ ਕਰਦਾ ਪਿੰਡ ਬਾਰੀ ਬੰਦ ਹੋ ਜਾਂਦਾ ਇਹ 6 ਮੈਂਬਰ ਲੈ ਕੇ ਦੇ ਦਨ ਸੋ ਸਵੇਰੇ ਕੰਕ ਬੁढ़ा ਦੇਣਾ 6 ਮੈਂਬਰ ਲਿਖ ਕੇ ਦੇ ਦਨ ਵੀ ਪਾਣੀ ਬੰਦ ਕਰ ਦੇ ਉਹ ਪਈ ਜਾ ਸਿੱਖਿਆ ਭਗਦੇ ਇੱਥੇ ਕੀ ਹੁੰਦੇ ਜੀ ਪਈ ਆ ਵੇਖੋ 14 15 ਗੱਲੇ ਵੇਖ ਲ ਮਾਰੋ ਕੈਮਰਾ ਇਦਨ ਇੱਕ ਕੰਮ ਪਰ ਜਾ ਕੇ ਤੇ ਲਿਆਉਣ ਕੋਈ ਆਪਾਂ ਉਸੇ ਵਾਲੇ ਛੱਡਾਂਗੇ ਜੀ ਆਪ ਛੜਾ ਕੇ ਦਾਂਗੇ ਅਸੀਂ ਸਰਪੰਚੀਆਂ ਦੀ ਅਹੀਂ ਭਗਦਾਂਗੇ ਆਪ ਆਵਾਂਗੇ ਤੁਸੀਂ ਦੱਸੋ ਕੋਈ ਸਾਡੀ ਗਲਤੀ ਇਚ ਤਾਂ ਦੱਸੋ ਸਿਰਫ ਦੇ ਸਿਰ ਕਿੱਲਾ ਤੋਂ ਹੁਣ ਚ ਵੱਡਾ ਹੀ ਜਿਹੜਾ ਨਿਕਲ ਗਿਆ ਰੱਬ ਨੇ ਕਰਤਾ ਗੁਦਾ ਆਂਦਾ ਨੇ ਹੁਣ ਤੇ ਮੈਨੂੰ ਜੀਂਦਾ ਖੜਕਦਾ ਰੱਖਦਾ ਨੇ ਆਂਦੇ ਹੱਥ ਜੋੜਦਾ ਬੁਲਾਉਂਦਾ ਤੂੰ ਬੋਲਦੇ ਨਹੀਂ ਹੱਥ ਜੋੜਦਾ ਨੰਗਰੀ ਮੈਂ ਬੁਲਾਉਣਾ ਆ ਜਿਹੜੇ ਕੰਮ ਆਪ ਕੀਤੇ ਆ ਗੁੰਡਾਗਰਦੀ ਵੀ ਕੀਤੀ ਸਭ ਕੁਝ ਇਹਨਾਂ ਕੀਤਾ ਵੀ ਇਲੈਕਸ਼ਨ ਚ ਤੂੰ ਇਲਜ਼ਾਮ ਮੇਰੇ ਤੇ ਲਾਉਂਦੇ ਜੇ ਮੇਰੇ ਪਿੰਡ ਨੂੰ ਪੁੱਛੋ ਮੈਂ ਗੁੰਡਾਗਦੀ ਕਰਨ ਵਾਲਾ ਮੈਂ ਕਬਜ਼ੇ ਕਰਨ ਵਾਲਾ ਨਹੀਂ ਮੇਰੀ ਮੇਰੀ ਲੋਕਾਂ ਨੇ ਆਪਣੀ ਜਾਂਦੇ ਕਬਜ਼ੇ ਕੀਤੇ ਆ ਤੇ ਉੱਥੇ 1.5 ਲੱਖ ਨੂੰ 2 ਲੱਖ ਨੂੰ ਮਰਲਾ ਆਪਣੀ ਜਗ੍ਹਾ ਜਿਹਦੇ ਪਿੰਡ ਚ ਪਾਣੀ ਪੈਂਦਾ ਛੱਪੜ ਮੋਲੇ ਲਈ ਇਹਨਾਂ ਕੋ ਲਈ ਦੇ ਉਹਨਾਂ ਕੋ ਕਿਹਾ ਜਾਏ ਕੁਝ ਫਰੰਟ ਢਟ ਕੋਲੇ ਵੇਚਿਆ ਵੀ ਆ ਰਿਹਾ ਲੱਖ ਰੁਪਏ ਕੋਈ ਨਹੀਂ ਵੇਚਿਆ ਜੇ ਦੋ ਮਹੀਨੇ ਦੇ ਵਿੱਚ ਮੈਂ ਵੇਚਣਾ ਨਹੀਂ ਕਿ ਵਿਆਜ ਕਿੱਥੋਂ ਭਾਵਾਂ ਭਰਾ ਜੀ ਮੈਂ ਕਰੋੜ ਰੁਪਏ ਜਾਂ ਬੈਂਕ ਜਨ ਲਿੰਮਟਾਂ ਬਣਾ ਕੇ ਲਿਆ ਆ ਇੱਕ ਲੱਖ ਤੋਂ ਪਲੱਸ ਮਹੀਨੇ ਦਾ ਮੇਰਾ ਨੁਕਸਾਨ ਹੋਉਂਦਿਆ ਪਾਣੀ ਪੈਣ ਚ ਨਹੀਂ ਤੇ ਇਹ ਇਹਨੂੰ ਪੁੱਛ ਲੋ ਵੀ ਹੋਉਂਦਿਆ ਕਿ ਨਹੀਂ ਲੱਖ ਤੋਂ ਪਲੱਸ ਤੇ 15 ਸਾਲ ਦਾ ਹਿਸਾਬ ਕਰਕੇ ਵੇਖ ਲੋ ਰੱਬ ਨੇ ਐਵੇਂ ਸਰਪੰਚੀ ਨਹੀਂ ਦਿੱਤੀ ਬੜੇ ਕੁਝ ਰੱਬ ਨੇ ਕਰਾਇਆ ਹੈ ਮੇਰੇ ਕੋ ਦੇ ਦਿੱਤੀ ਤੇ ਇਹ ਕੰਮ ਕਰਨ ਗਾਂ ਕਹ ਲੈਣੀ ਸਰਪੰਚੀ ਤੇ ਕੰਮ ਕਰਨ ਇਲਜ਼ਾਮ ਲੈ ਕੱਖ ਨਹੀਂ ਹੋਣਾ ਨਾਉ ਯਾਦ ਨਾ ਹਾਉ ਨਾ ਤੁਸੀਂ ਤਾਂ ਪੰਜ ਬਣ ਕੇ ਬਹਿ ਗਏ ਸੀ ਰੱਬ ਨੇ ਆਜਾ ਕਰਦਾ ਕਿੱਲਾ ਤੁਹਾਡਾ ਹੁਣ ਤੁਸੀਂ ਮੇਰਾ ਮੇਲਾ ਇਕੱਲਾ ਜੀ ਹਾਂ ਨਹੀਂ ਕੱਢੋਗੇ ਨਿਕਲੂਗਾ ਕੰਮ ਤੇ ਮੇਰਾ ਵਾਦੇ ਆ ਕੰਮ ਤੇ ਮੇਰੇ ਸਭ ਕੁਝ ਵਿਕ ਜੇ ਕੰਮ ਕਰਾਂਗੇ ਉਹ ਬਲੇਨ ਤੇ 5 ਸਾਲ ਦੀ ਗੱਲ ਹੀ ਨਹੀਂ 5 ਮਹੀਨੇ ਵੀ ਮਿਲਗੇ ਨਾ ਤੇ ਪੰਜਾਂ ਮਹੀਨੇ ਜੋ ਕਰ ਦਿਆਂਗੇ ਜਿਹੜਾ ਸੋਚਿਆ ਸਭ ਕੁਝ ਹੋਊਗਾ ਲੈਟਾਉ ਜਗੇ ਪਾਣੀ ਵੀ ਜਾਊਗਾ ਜੋ ਜੋ ਕਿਹਾ ਹੋਊਗਾ ਹੋ ਕਬਰਸਥਾਨ ਵੀ ਬਨੂਗਾ ਇਹ ਵਾਦਾ ਨਹੀਂ ਆਉਂਦੇ ਮੈਂ ਬਗਲ ਨਾਲ ਲਾਏ ਨਹੀਂ ਆਉਂਦੇ ਮੈਂ ਕੋਈ ਗੱਲ ਨਾ ਤਰਲੇ ਮਾਰਨੇ ਚਾਰ ਮਹੀਨੇ ਹੋ ਗਏ ਪੱਕੇਸਾਂ ਦੇ ਪਏ ਆ ਕੇਸ ਗਰੀਜੂ ਦੇ ਨਵੇਂ ਤੋਂ ਨਾ ਆ ਹਮਣ ਪਤਾ ਨਾ ਨਾ ਚੱਕ ਕੇ ਲਈ ਆਦਨਾ ਜੀ ਕੋ ਰੋੜ ਪੀ ਨਹੀਂ ਜਗਾ ਦਿੱਤੀ 5 ਲੱਖ ਜੇ ਹੈਗੇ ਮੈਂ ਹੁਣੇ ਦੇ ਦਿੰਦਾ ਜੀ ਮੈਂ ਕੌਣ ਵੀ ਕਿਸੇ ਨੂੰ ਦੇਣ ਵਾਲਾ ਗੁਰਚਰਨ ਸਿੰਘ 25 ਗੁਰਚਰਨ ਸਿੰਘ ਮੱਲੀ ਨੂੰ ਜਾ ਕੇ ਪੁੱਛ ਲੋ ਉਹਨੇ ਦਿੱਤੀ ਐਮ ਬੀ ਪੀ ਆਪਣਾ ਵਾਦੂ ਚਾਟ ਨੂੰ ਮਿਲਦਾ ਤੁੰਡੇ ਰੋਬਾਬ ਨਾਨਕ 100 ਤੇ ਇਹ ਸ਼ਿਕਾਇਤ ਆਈ ਸੀ ਡੀ ਸੀ ਸਾਹਿਬ ਨੂੰ ਮਾਰਕ ਹੋ ਗਏ ਸਿੱਖਿਆ ਵਿਭਾਗ ਦੀ ਸਿੱਖਿਆ ਵਿਭਾਗ ਪੰਜਾਬ ਜੋ ਆਪ ਸਿੱਖਿਆ ਵਿਭਾਗ ਵਿਕਾਸ ਬੋਰਡ ਇਹ ਥਾਂ ਆ ਦੇ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸਨ ਸਿੰਘ ਹੋਣਾ ਤੇ ਕੁਲਦੀਪ ਸਿੰਘ ਹੋਣਾ ਵੱਲੋਂ ਆਈ ਦੀ ਸੀ ਸ਼ਿਕਾਇਤ ਇਹ ਦੋਵੇਂ ਸਾਨੂੰ ਮਾਰਕ ਹੋਈਆਂ ਐਡਮ ਸਾਹਿਬ ਨੂੰ ਡਿਰਬ ਬਨਾਡ ਕੋ ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ ਆਪਣਾ ਸਾਡੇ ਮਾਣਯੋਗ ਆਪਣਾ ਜ਼ਿਲ੍ਹਾ ਸਿੱਖਿਆ ਅਫਸਰ ਨਿਕਾਲੀ ਹੋਣ ਸਾਨੂੰ ਮਾਰਕ ਹੋਈ 22 ਤਰੀਕ ਨੂੰ ਤੇ ਇਸ ਲਈ ਅਸੀਂ ਅੱਜ ਆਏ ਆ ਇਸ ਲਈ ਕਪਟਿਸ਼ ਕਰਨ ਵਾਸਤੇ ਇਹ ਹੈਗਾ ਮਾਲ ਵਿਭਾਗ ਦਾ ਕੰਮ ਵੀ ਨਾਲ ਕਿੰਨਾ ਕੁ ਬਾਜੀ ਪੂਰਾ ਜੀ ਜੀ ਕਿੰਨਾ ਰਕਬਾ ਪੂਰਾ ਇਹ 107 ਕਨਾਲ ਇਹ 107 ਕਨਾਲ ਦਾ 107 ਕਨਾਲਾ ਤੇ 10 ਮਰਲੇ 107 ਕਨਾਲ 10 ਮਰਲੇ ਹਾਂ ਮਰੱਬਾ ਤੇ ਖਸਰਾ ਨੰਬਰ ਹੈਗਾ 232 ਬੜਾ 4 ਇਹ ਜੋ ਐਪਲੀਕੇਸ਼ਨ ਲਿਖੇ ਦਾ ਇਹ ਮਾਲ ਵਿਭਾਗ ਨੂੰ ਦੇਖਣਾ ਜੀ ਕਾਰਵਾਈ ਕਰਨਗੇ ਜੋ ਵੀ ਹੋਏਗੀ ਪਰ ਸਰ ਤੁਸੀਂ ਮੌਕਾ ਦੇਖਿਆ ਮੌਕੇ ਤੇ ਐਸੇ ਵੇਲੇ ਜਿਹੜੇ ਮਤਲਬ ਫਸਲ ਬੀਜੀਆ ਜਗਾ ਤੁਹਾਡੀ ਕੋਈ ਦੂਜਾ ਬੰਦਾ ਕਿਵੇਂ ਜਿਹੜਾ ਮਤਲਬ ਇਹ ਤੋਂ ਦੱਸਣਗੇ ਨਾ ਜਗਾ ਗੇਦੀ ਹੈ ਇਹ ਤੋਂ ਮਾਲ ਵਿਭਾਗ ਦੱਸਣਗੇ ਸਾਨੂੰ ਨਹੀਂ ਪਤਾ ਕਿ ਸਾਡੀ ਕਿਹੜਾ ਗੇਦੀ ਹੈ ਹਾਂਜੀ ਉਹ ਡਿਸਾਬ ਦੇ ਚੇਅਰਮੈਨ ਡਿਸਾਬ ਹੁੰਦੇ ਆ ਸਰ ਜਿਹੜੀ ਜਮਾ ਬੰਦੀ ਉਹਦੇ ਵਿੱਚ ਤੁਹਾਡੇ ਉਹ ਵਿਭਾਗ ਦਾ ਜਿਹੜਾ ਨਾਮ ਬੋਲ ਰਹੇ ਬਟਾੜੇ ਵਿਭਾਗ ਦਾ ਨਾਮ ਜਿਹੜੀ ਜਮੀਨ ਹੈ ਹਾਂ ਪੰਜਾਬ ਸਿੱਖਿਆ ਵਿਭਾਗ ਬੋਰਡ ਹਾਂ ਬੋਰਡ ਵੱਲੋਂ ਬੋਲਦਾ ਪਿਆ ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ ਉਹ ਚੇਅਰਮੈਨ ਦੀ ਚਾਹਵਾ ਉਹ ਦੇਖਣਗੇ ਕਿ ਕਿਨਾਂ ਨੂੰ ਅਲਾਟ ਹੋਈ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਮੇਨ ਜੀ ਜੀ ਮੇਨ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੇ ਕੰਪਲੇਨਟ ਨਹੀਂ ਆਈ ਕਦੀ ਵੀ ਨਹੀਂ ਆਈ ਪਹਿਲੇ ਉਹ ਨਹੀਂ ਕੀਤੀ ਉਹਨਾਂ ਨੇ ਸਕੂਲ ਅਲੱਗ ਅੱਡ ਜਗ੍ਹਾ ਤੇ ਆ ਸਕੂਲ ਜਿਹੜੇ ਤਿੰਨ ਪੰਜਾਂਤਾਂ ਲੱਗਦੀਆਂ ਤਿੰਨ ਤਿੰਨ ਲੱਗਦੀਆਂ ਐ ਇਹਨਾਂ ਦੇ ਮੁਤਾਬਕ ਤੇ ਉਸ ਜੋ ਹੋਈ ਕਾਰਵਾਈ ਹੋਈਗੀ ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਿਆ ਇੰਜ ਮੌਕੇ ਤੇ ਦੇਖਿਆ ਵਾ ਕਿ ਫਸਲ ਬੀਜੀ ਦੀ ਐ ਤੇ ਛੜੀ ਛੁੱਡੀ ਪਣੀ ਦੀ ਐ ਛੜੀ ਛੁੱਡੀ ਪਾਈ ਦੀ ਐ ਉਹ ਸਰਕਾਰੀ ਜ਼ਮੀਨ ਤੇ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ ਤੇ ਉਹਨਾਂ ਨੇ ਜੋ ਫੈਸਲਾ ਕੀਤਾ ਵੀ ਉਹਨਾਂ ਨੇ ਉਹਨਾਂ ਨੇ ਕਹਿਤਾ ਕਿ ਆਹੀ ਪੈਸੇ ਲੈ ਦੇ ਉਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਆਹੀ ਫਸਲ ਬੀਜੀ ਆ 4 ਲੱਖ 20 ਹਜ਼ਾਰ ਰੁਪਏ 420 520 52000 ਰੁਪਇਆ 52000 ਰੁਪਇਆ ਇਹਨੇ ਕਾ ਕੇ ਦਿੱਤਾ ਸੀ ਗਿਆਨੇ ਪਾਛਦੀ ਸਪੰਜ ਸਾਲ ਨੂੰ